ਮਨ ਮੰਨੇ ਤਾਂ ਲੰਗਰ ਲਾ ਦੇਣਾ। ਜਦੋਂ ਇਹ ਸਾਰੀ ਕਹਾਣੀ ਅਸੀਂ ਸਾਨੂੰ ਵੇਖਣ ਵਾਸਤੇ ਸਭ ਕੁਝ ਕਿਹਾ ਗਿਆ ਸੀ, ਬਾਬਾ ਮੋਹਨ ਸਿੰਘ ਹੋਰਾਂ ਨੂੰ ਭੇਜਿਆ। ਦਾਸ ਨੇ ਕਿਹਾ ਕਿ ਮੈਂ ਤਾਂ ਸਭ ਕੁਝ ਨਹੀਂ ਦੇਖ ਸਕਦਾ, ਪਰ ਜਦੋਂ ਸਾਡੀ ਟੀਮ ਓੜੀਸਾ ਆਈ, ਡੈਡ ਬੋਡੀਆਂ ਇਸ ਤਰ੍ਹਾਂ ਤੈਰ ਰਹੀਆਂ ਸਨ ਪਾਣੀ ਤੇ ਜਿਵੇਂ ਮਰੀਆਂ ਮੱਛੀਆਂ ਤੈਰਦੀਆਂ ਨੇ। ਕਿਸੇ ਦੀ ਲੱਤ ਨੂੰ ਹੱਥ ਪਾਉਂਦੇ ਸੀ, ਲੱਤ ਖਿੱਚੀ ਜਾਂਦੀ ਸੀ, ਬਾਂਹ ਨੂੰ ਹੱਥ ਪਾਉਂਦੇ ਸੀ, ਬਾਂਹ ਖਿੱਚੀ ਜਾਂਦੀ ਸੀ। ਸੰਗਤਾਂ ਨੂੰ ਅੰਮ੍ਰਿਤ ਛਕਾਉਣ ਦਾ ਟੀਚਾ 11 ਨੰਬਰ ਨੂੰ ਇਹ ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਸ਼ੁਰੂ ਕਰਨਾ ਤੇ 31 ਦਸੰਬਰ ਨੂੰ ਪੂਰਾ ਕਰਾਉਣਾ।
ਲੋਕਾਂ ਦੇ
ਮੇਰੇ ਗੁਰ ਭਾਈ ਬਾਬਾ ਮੋਹਨ ਸਿੰਘ ਨੇ ਦੱਸਿਆ, ਜੇ ਇਨਸਾਨੀਅਤ ਜਿਉਂਦੀ ਰਹੀ ਤਾਂ ਅਸੀਂ ਬਾਬਾ ਜੀ ਉੱਥੇ ਹੀ ਲੋਕ ਬੜੇ ਅੰਮ੍ਰਿਤ ਛਕਣਗੇ।
ਬਾਬਾ ਮਾਨ ਸਿੰਘ ਪਿੰਡ ਜਾ
ਪ੍ਰੋਗਰਾਮ ਥੋੜੇ ਦਿਨ ਲਈ ਇਹ ਪ੍ਰੋਗਰਾਮ ਅੱਗੇ ਪਿੱਛੇ ਕਰ ਦਿੱਤਾ ਜਾਏ, ਇੱਕ ਮਹੀਨਾ ਸੀ ਪ੍ਰੋਗਰਾਮ ਪਿੱਛੇ ਕਰਤਾ।
ਜੱਜਾ ਰਾਰਾ ਕੰਨੋ
ਜੋ ਵੀ ਸੀ ਸਾਥੋਂ, ਮੈਂ ਕਿਹਾ ਬਾਬਾ ਜੀ ਕਿਹੜਾ ਨਾਲ ਲੈ ਕੇ ਆਏ ਹਨ, ਕਿਹੜਾ ਨਾਲ ਲੈ ਕੇ ਜਾਣਾ,
ਲੋੜੀ ਰਾਸ਼ਟਰੀ ਕੋਲ ਵੀ ਲੋੜੀ।
ਇਹਨਾਂ ਦੁਖੀਆਂ ਵਾਸਤੇ ਸਭ ਕੁ ਕੁਰਬਾਨ ਕਰ ਦਿਓ। ਸਾਡੇ ਗੁਰੂਆਂ ਨੇ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ Guru ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਦੇ ਦਿੱਤਾ। ਦਸਵੇਂ ਪਾਤਸ਼ਾਹ ਨੇ ਸਰਬੰਸ ਸੀ ਦੁਖੀਆਂ ਦੀ ਰੱਖਿਆ ਵਾਸਤੇ ਵਾਰਿਆ। ਆਪਾਂ ਭੁੱਖੇ ਮਰ ਰਹੇ, ਉਹ ਲੋਕ ਜਿਨ੍ਹਾਂ ਦੇ ਪਰਿਵਾਰ ਦੇ ਜੀ ਮਰ ਗਏ ਉਹ ਤਾਂ ਵਾਪਸ ਨਹੀਂ ਦੇ ਸਕਦੇ, ਆਪਾਂ ਉਹਨਾਂ ਦੇ ਘਰ ਤਾਂ ਨਹੀਂ ਬਣਾ ਸਕਦੇ, ਕੋਈ ਚੀਫ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਨਹੀਂ, ਪਰ ਜਿਹੜੇ ਮਰ ਰਹੇ ਨੇ ਉਹਨਾਂ ਭੁੱਖ ਤੋਂ ਮਰ ਰਹੇ ਨੇ, ਉਹਨਾਂ ਦੇ ਮੂੰਹ 'ਚ ਜੇ ਰੋਟੀ ਦਾ ਟੁਕੜਾ ਪਾ ਕੇ ਬਚਾਇਆ ਜਾ ਸਕਦਾ ਬਚਾ ਲਓ। ਇੱਕ ਬਹੁਤ ਵੱਡੀ ਟੀਮ ਉੱਥੋਂ ਭੇਜੀ ਗਈ। ਉਸ ਤੋਂ ਬਾਅਦ ਕੱਲ੍ਹ ਜਦੋਂ ਅਸੀਂ ਆਏ, ਸਾਨੂੰ ਕਿਸ਼ਤੀ 'ਚ ਬਹਿ ਕੇ ਜਾਣ ਦਾ ਮੌਕਾ ਮਿਲਿਆ। ਸ਼ਰਮ ਨਾਲ ਅੱਖਾਂ ਬੰਦ ਹੁੰਦੀਆਂ ਸਨ। ਕੋਈ ਮਾਂ ਕੋਈ ਭੈਣ ਨਗਨ ਪਈ ਸੀ, ਕੋਈ ਕੁੱਤਾ ਖਾਣ ਵਾਲਾ ਨਹੀਂ, ਕੋਈ ਜਾਨਵਰ ਖਾਣ ਵਾਲਾ ਨਹੀਂ। ਇੱਥੋਂ ਤੱਕ ਕਿ ਇੱਕੋ ਸਾਨੂੰ ਘੱਟੋ ਘੱਟ 100 ਬੱਚਾ ਐਸਾ ਮਿਲਿਆ ਜਿਨ੍ਹਾਂ ਦਾ ਮਾਂ ਨਹੀਂ ਰਿਹਾ, ਬਾਪ ਨਹੀਂ ਰਿਹਾ, ਭਰਾ ਨਹੀਂ ਰਹੇ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਰਿਹਾ। ਜਦੋਂ ਅਸੀਂ ਇੱਥੇ ਗਏ ਤਾਂ ਅਸੀਂ ਆ ਕੇ ਇੱਥੇ ਦੇ ਪ੍ਰਸ਼ਾਸਨ ਨਾਲ ਗੱਲ ਕੀਤੀ, ਬਣਾਵਾਂਗੇ, ਉਹਨਾਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ ਵੀ ਪ੍ਰਬੰਧ ਕਰਾਂਗੇ, ਕਿਉਂਕਿ ਸਾਡੇ Guru Sahib ਦਾ ਹੁਕਮ ਹੈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਭਰਾਵੋ ਭੈਣੋ ਮਾਤਾਓ, ਮੈਨੂੰ ਤਾਂ ਇਹ ਸਮੇਂ ਨੇ ਇਸ ਤਰ੍ਹਾਂ ਕਰ ਦਿੱਤਾ ਵੀ ਸੱਚਮੁੱਚ ਇੱਥੇ ਜਗਨਨਾਥਪੁਰੀ ਜਿੱਥੇ Guru ਨਾਨਕ Sahib ਨੇ ਆਰਤੀ ਉਚਾਰਨ ਕੀਤੀ ਹੈ, ਇਹ ਇਲਾਕਾ ਥੋੜ੍ਹਾ ਜਿਹਾ ਇਸ ਕਰਕੇ ਬਚਿਆ ਹੈ, ਸ਼ਾਇਦ ਮੇਰੇ ਸਤਿਗੁਰੂ ਪਾਤਸ਼ਾਹ ਦੇ ਇੱਥੇ ਚਰਨ ਪਏ ਨੇ। ਇੱਥੇ ਕਟਕ Gurdwara ਪੈਂਦਾ ਜਿੱਥੇ ਸੰਗਤ ਨੇ ਬੜੀ ਸੇਵਾ ਕੀਤੀ। ਇੱਥੇ ਕਈ ਸਾਲ ਪਹਿਲਾਂ ਅਸੀਂ Kirtan ਕਰ ਗਏ, ਸਮਾਂ ਸਾਡੇ ਕੋਲ ਹੁੰਦਾ ਨਹੀਂ ਸੀ, ਅਸੀਂ 8-9 ਸਾਲ ਨਹੀਂ ਆ ਸਕੇ। ਜਿਵੇਂ ਸੰਗਤਾਂ ਨੂੰ ਪਤਾ ਲੱਗਾ ਕਿ ਬਾਬਾ ਜੀ Pehowa ਵਾਲੇ ਇੱਥੇ ਆਏ ਨੇ, ਇੱਥੋਂ ਦੀਆਂ ਸੰਗਤਾਂ ਟਰੱਕਾਂ ਦੀਆਂ ਟਰੱਕਾਂ, ਬੱਸਾਂ ਦੀਆਂ ਬੱਸਾਂ ਭਰ ਕੇ ਲੰਗਰਾਂ ਦੀ ਸੇਵਾ ਕਰਨ ਵਾਸਤੇ ਪੁੱਜ ਗਈਆਂ। ਪਰ ਆਹ ਮੇਰੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ, ਗਲਾ ਮੇਰਾ ਰੁਕਿਆ।
ਪਰ ਮੈਂ ਤੁਹਾਨੂੰ ਬੇਨਤੀ ਕਰ ਦੇਣੀ ਚਾਹੁੰਦਾ, ਦਸਵੇਂ ਪਾਤਸ਼ਾਹ ਦੇ ਬਚਨ ਯਾਦ ਕਰੋ, ਮਾਨਸ ਕੀ ਜਾਤ ਸਭੈ ਕੈ ਪਹਿਚਾਨਬੋ। ਆਓ, Sikhi ਸ਼ਾਇਦ ਗਰੀਬਾਂ ਦੀ ਸੇਵਾ ਲਈ ਬਣੀ ਸੀ, ਪੰਥ ਸ਼ਾਇਦ ਦੁਖੀਆਂ ਲਈ ਸਾਜਿਆ ਗਿਆ ਸੀ। ਮਹਾਰਾਜ ਨੇ ਨੀਵਿਆਂ ਨੂੰ ਗਲ ਨਾਲ ਲਾਇਆ ਤੇ ਸਰਦਾਰੀਆਂ ਬਖਸ਼ੀਆਂ। ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨ ਬਈ ਤਾਹੀ, ਇਨਹੀ ਕੋ ਸਰਦਾਰ ਬਣਾਉ, ਤਬੈ ਗੋਬਿੰਦ Singh ਨਾਮ ਕਹਾਊ। ਕੱਲ ਜਦੋਂ ਅਸੀਂ ਵਾਪਸ ਮੁੜੇ, ਕੋਈ ਮੇਰੇ ਚੋਲੇ ਨੂੰ ਫੜ ਕੇ ਬੱਚਾ ਕਹਿ ਰਿਹਾ ਸੀ, ਕੋਈ ਮਾਈ ਕਹਿ ਰਹੀ ਸੀ, ਅਬ ਕਬ ਆਓਗੇ? ਅਸੀਂ ਕਿਹਾ ਵੀ ਹਮੇਂ ਹਮਾਰੀ ਬਾਂਹ ਕੌਣ ਪਕੜੇਗਾ? हमने उनको बताया कि आप घबराओ नहीं, आपकी बांह Guru ਨਾਨਕ ਪਕੜੇਗਾ। और ਲੋग ਇੰਨੇ ਪ੍ਰਭਾਵਿਤ ਹੋਏ ਲੱਗੇ, ਕਹਿੰਦੇ Sant ਜੀ ਹਮੇਂ ਵੀ ਆਪਣੇ ਜੈਸੇ ਬਣਾਓ, ਹਮੇਂ ਵੀ ਅੰਮ੍ਰਿਤ ਛਕਾਓ। ਅਸੀਂ ਉਹਨੂੰ ਕਿਹਾ ਵੀ ਅਸੀਂ ਫਿਰ ਵੀ ਆਵਾਂਗੇ। ਦਾਸ ਕੋਲੋਂ ਬਹੁਤਾ ਬੋਲਿਆ ਨਹੀਂ ਜਾ ਰਿਹਾ, ਅਗਲੀ ਗੱਲ ਕਰੋ ਸੁਸ਼ੀਲ ਜੀ ਹੋਰਾਂ।
ਇਹ ਸਨ Sant Baba Mann Singh Ji ਪਿਹੋਵੇ ਵਾਲੇ। ਉਹ ਅਸੀਂ ਤਾਂ, ਤੁਸੀਂ ਤਾਂ ਟੈਲੀਫੋਨ ਤੇ ਸੁਣ ਰਹੇ ਹੋ, ਅਸੀਂ ਸਾਹਮਣੇ ਉਹਨਾਂ ਨੂੰ ਦੇਖ ਰਹੇ ਹਾਂ।
ਮਾਸ ਦੇ ਉਹਨਾਂ ਦੇ ਚੀਥੜੇ ਸਨ, ਕੱਪੜਿਆਂ ਨਾਲ ਲੱਗ ਚੁੱਕੇ ਸਨ। ਅਗਲੀ ਗੱਲ ਅਸੀਂ ਦੇਖੀ ਵੀ ਬੁੱਲਾਂ ਦੇ ਉੱਤੇ ਦੰਦ ਨਿਕਲੇ ਹੋਏ ਸਨ ਬਾਹਰ ਨੂੰ, ਕਿਤੇ ਕਿਤੇ ਸੁਰਖੀ ਲੱਗੀ ਨਜ਼ਰ ਆਉਂਦੀ ਸੀ, ਮਾਨੋ ਜਿਵੇਂ ਕਿ ਉਹਨਾਂ ਵਾਸਤੇ ਮੌਤ ਦੇਵੀ ਨੇ ਇਹ ਆਖਰੀ ਸੁਰਖੀ ਲਾਈ ਹੋਵੇ।
ਵਾਹ।
ਕਈ ਮਾਵਾਂ ਆਪਣੇ ਬੱਚਿਆਂ, ਆਪਣੀਆਂ ਸਾੜੀਆਂ ਨਾਲ ਬੱਚਿਆਂ ਨੂੰ ਬੰਨ੍ਹ ਕੇ ਪਈਆਂ ਹੋਈਆਂ ਸਨ ਜੀ, ਇਸ ਕਰਕੇ ਵੀ ਸ਼ਾਇਦ ਉਹਦਾ ਬੱਚਾ ਉਹਦੀ ਗੋਦੀ 'ਚੋਂ ਨਾ ਰੁੜ ਜਾਏ। ਇੱਥੇ ਅੱਗੇ ਜਾ ਕੇ ਇੱਕ ਦੁਖਾਂਤ ਘਟਨਾ ਵੇਖਣ ਦੀ ਲੋੜ ਪਈ ਜੀ। ਇੱਕ ਪਰਿਵਾਰ ਦੇ 41 ਜੀ ਸਨ। ਉਹਨਾਂ 41 ਨੇ ਜਦੋਂ ਤੂਫਾਨ ਬੜਾ ਤੇਜ਼ ਹੋ ਗਿਆ, ਸਾਰਿਆਂ ਨੇ ਆਪਣੇ ਆਪ ਨੂੰ ਸਾੜੀਆਂ ਨਾਲ ਜਾਂ ਕੱਪੜਿਆਂ ਨਾਲ ਜਾਂ ਰੱਸਿਆਂ ਨਾਲ ਬੰਨ੍ਹਿਆ ਹੋਇਆ ਸੀ ਕਿ ਕਿਤੇ ਇਕੱਲਾ ਬੰਦਾ ਸਾਡੇ ਚੋਂ ਉੱਡ ਨਾ ਜਾਏ ਤੇ ਅਸੀਂ ਬਚੇ ਰਹਾਂਗੇ। ਪਰ ਇਹੋ ਜਿਹਾ ਦੁਖਾਂਤ ਆਇਆ ਕਿ ਜਦੋਂ ਉਹਨਾਂ ਦੀਆਂ ਲਾਸ਼ਾਂ ਮਿਲੀਆਂ, ਇੱਥੋਂ ਦੇ ਪ੍ਰਸ਼ਾਸਨ ਨੇ ਵੀ ਸਾਨੂੰ ਦੱਸਿਆ ਤੇ ਉਹ ਲਾਸ਼ਾਂ ਸਾਰੇ ਦੀਆਂ ਸਾਰੀਆਂ 40 41 ਲਾਸ਼ਾਂ ਸਮੁੰਦਰ ਵਹਾ ਕੇ ਲੈ ਗਿਆ, ਇਕੱਠੀਆਂ ਪਾਣੀ ਦੇ ਤਰ ਰਹੀਆਂ ਸਨ। ਇਹੋ ਜਿਹੇ ਹੋਰ ਵੀ ਬੜੀਆਂ ਥਾਵਾਂ ਮਿਲੀਆਂ, ਕਹਿਣ ਵਿੱਚ ਆ ਨਹੀਂ ਸਕਦਾ, ਪਰ ਮੈਨੂੰ ਪਤਾ ਲੱਗਾ ਤੇ ਮੈਂ ਅੰਮ੍ਰਿਤ ਸੰਚਾਰ ਦਾ ਭਾਵੇਂ ਪ੍ਰੋਗਰਾਮ ਸੀ, ਪਰ ਮੈਨੂੰ Guru ਤੇਗ ਬਹਾਦਰ ਮਹਾਰਾਜ ਦੇ ਬਚਨ ਯਾਦ ਆਏ ਕਿ ਅਨੰਦਪੁਰ Sahib ਵਸਾ ਕੇ Guru Sahib ਆਪਣੇ ਦੱਖਣ ਦਾ ਦੌਰਾ ਕਰਨ ਵਾਸਤੇ ਨਿਕਲੇ ਸਨ, ਮਦਰਾਸ ਵਗੈਰਾ, ਪਟਨਾ Sahib ਵਗੈਰਾ। ਪਰ ਜਦੋਂ Guru ਤੇਗ ਬਹਾਦਰ ਮਹਾਰਾਜ ਜਿਵੇਂ ਹੀ ਉਹ ਦੌਰਾ ਕਰਕੇ ਅਨੰਦਪੁਰ Sahib ਆਏ, ਬਹੁਤਾ ਸਮਾਂ ਉਹਨਾਂ ਨੂੰ ਉੱਥੇ ਬੈਠਣ ਦਾ ਮੌਕਾ ਨਾ ਮਿਲਿਆ ਤਾਂ ਕਸ਼ਮੀਰ ਦੇ ਪੰਡਤਾਂ ਨੇ ਹਾਅ ਦਾ ਨਾਅਰਾ ਮਾਰਿਆ। ਇਹਨਾਂ ਲੋਕਾਂ ਦੀਆਂ ਹਾਂ ਜਦੋਂ ਜਿਹਦੀਆਂ ਧਾਹਾਂ ਦਾਸ ਦੇ ਕੰਨਾਂ ਤੱਕ ਪਹੁੰਚੀਆਂ, ਮੇਰੇ ਕੋਲ ਰਹਿ ਨਾ ਹੋਇਆ। ਮੇਰੇ ਕੋਲ ਜੋ ਵੀ ਸੀ ਤੁਹਾਡੀ ਕਿਰਪਾ ਨਾਲ ਅੰਮ੍ਰਿਤ ਸੰਚਾਰ ਵਾਸਤੇ ਜੋ ਕਕਾਰਾਂ ਵਾਸਤੇ ਕਕਾਰ ਫਰੀ ਦੇਣੇ ਸੀ, ਚਾਰ ਪੈਸੇ ਸੀਗੇ। ਦਾਸ ਨੇ ਲੰਗਰ ਵਾਲੇ Baba ਜੀ ਨੂੰ ਕਿਹਾ, ਮੈਂ ਕਿਹਾ ਜਾਓ ਬਾਜ਼ਾਰ 'ਚ, ਜੋ ਤੁਸੀਂ ਚੱਕਣਾ ਚੱਕ ਲਓ, ਅੱਖਾਂ ਬੰਦ ਕਰਕੇ ਚੱਕਿਓ, ਜਿਉਂਦੇ ਰਹੇ ਤਾਂ ਲਾਹ ਦਿਆਂਗੇ, ਪਰ ਜਿਉਂਦੇ ਰਹੇ ਤੇ ਲੱਖ ਸਾਲ ਵੀ ਜੀ ਕੇ ਜਿਹੜੇ ਮਰ ਗਏ ਨੇ ਜਿਨ੍ਹਾਂ ਦੇ, ਅਸੀਂ ਉਹਨਾਂ ਦੇ ਮਰੇ ਤੇ ਵਾਪਸ ਨਹੀਂ ਲਿਆ ਸਕਦੇ, ਭਾਵੇਂ ਅਸੀਂ ਲੱਖਾਂ ਸਾਲ ਜਿਉਂਦੇ ਰਹੀਏ। ਇਹ ਮਹਿਸੂਸ ਕਰਦਾ ਜੀ ਜਿਵੇਂ ਜਿਵੇਂ ਆਗਰੇ ਦੇ ਰਾਜੇ ਦਾ ਭਲਾ ਕਰਨਾ ਸੀ ਤਾਂ Guru ਹਰਗੋਬਿੰਦ Sahib ਮਹਾਰਾਜ ਨੇ ਕੋਈ ਇਹੋ ਜਿਹਾ ਚੋਰ ਚਾਤਾ ਭਾਈ ਗੁਰਦਾਸ ਜੀ ਨੂੰ ਭੇਜਤਾ। ਮੈਂ ਮਹਿਸੂਸ ਕਰ ਰਿਹਾ ਉਹ ਸਮਾਂ ਦੂਰ ਨਹੀਂ ਜਦੋਂ ਇਹਨਾਂ ਸਮੁੰਦਰ ਦੇ ਕਿਨਾਰੇ ਤੇ ਇੱਥੇ ਦੇ ਲੋਕਾਂ ਦੇ ਗਲਾਂ 'ਚ ਕਿਰਪਾਨਾਂ ਹੋਣਗੀਆਂ ਜੀ, ਅੰਮ੍ਰਿਤਧਾਰੀ ਹੋਣਗੇ, ਕੇਸ਼ਾਧਾਰੀ ਹੋਣਗੇ। ਕੱਲ੍ਹ ਇੱਥੋਂ ਦੀਆਂ ਬੀਬੀਆਂ ਸਾਨੂੰ ਮਿਲੀਆਂ ਜੀ। ਹਾਂਜੀ, ਮੈਂ ਹਿੰਦੀ ਬੜੀ ਸੋਹਣੀ ਬੋਲ ਲੈਂਦਾ ਜੀ, ਇੱਥੇ ਹਿੰਦੀ ਤਾਂ ਅਮੂਮਨ ਸਾਰੇ ਹਿੰਦੁਸਤਾਨ ਲੋਕ ਬੋਲਦੇ ਨੇ। ਕੁਝ ਲੋਕਾਂ ਨੂੰ ਮੈਂ ਇੰਗਲਿਸ਼ 'ਚ ਪੁੱਛਿਆ, ਹਿੰਦੀ 'ਚ ਪੁੱਛਿਆ ਜੀ, ਉਹ ਇੱਕੋ ਗੱਲ ਕਹਿ ਰਹੇ ਸੀਗੇ, ਇੱਕੋ ਗੱਲ ਕਹਿ ਰਹੇ ਸੀਗੇ कि भगवान ने तूफान तो भेजा ही है, तूफान के साथ हमारे को बचाने के लिए कुछ अपने ऐसे बंदे भी भेजे हैं जिनको हम किन शब्दों से संबोधन करें। ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ भाई मैं यहाँ अपनी कोई अपनी प्रेज के लिए नहीं आया, किसी बड़ाई के लिए नहीं आया, हम तो आपकी आहों में आहें भरने के लिए आए हैं। ਇੱਥੇ ਮੈਂ ਤੁਹਾਡੇ ਕੋਲ ਮੂਵੀ ਭੇਜਾਂਗਾ। ਕੋਈ ਬੰਦਾ 10,000 ਬੈਠਾ ਸੀਗਾ ਪੁੰਜੇ ਜੀ, ਜਦੋਂ ਅੱਗੇ ਉਹਨਾਂ ਕੁਰਸੀਆਂ ਲਾ ਕੇ ਮੈਂ ਮਾਈਕ ਵਗੈਰਾ ਲਾਇਆ ਸੀ, ਜਦੋਂ ਮੈਂ ਉੱਥੇ ਪੁੱਜਿਆ ਤਾਂ ਮੇਰੀਆਂ ਧਾਹਾਂ ਨਿਕਲ ਗਈਆਂ ਜੀ। ਮੈਂ ਕੁਰਸੀ ਦਾ ਕੀ, ਮੇਰਾ ਦਿਲ ਕੀਤਾ ਵੀ ਜੇ ਸਰਕਾਰ ਇਹਨਾਂ ਦੇ ਨਾਲ ਨਹੀਂ, ਕੋਈ ਹੋਰ ਪ੍ਰਸ਼ਾਸਨ ਇਹਨਾਂ ਦੇ ਨਾਲ ਨਹੀਂ, ਮੈਂ ਭੁੰਜੇ ਉਹਨਾਂ ਦੇ ਵਿੱਚ ਬਹਿ ਗਿਆ ਜੀ। ਉਹ ਇੰਨੇ ਦੀਵਾਨੇ ਹੋ ਗਏ ਜੀ, Guru ਨਾਨਕ ਕੀ ਜੈ, Guru ਨਾਨਕ ਕੀ ਜੈ, Guru ਨਾਨਕ ਕੀ ਜੈ। ਇਹ ਆਵਾਜ਼ ਉਹਨਾਂ ਦੀ ਅੱਧਾ ਘੰਟਾ ਲਗਾਤਾਰ ਉਹਨਾਂ ਨੇ ਗਰੀਬਾਂ ਦੇ ਮੂੰਹ ਤੋਂ ਨਿਕਲਦੀ ਰਹੀ, Guru ਨਾਨਕ ਕੀ ਜੈ ਬੋਲੋ, Guru ਨਾਨਕ ਕੀ ਜੈ ਬੋਲੋ, Guru ਨਾਨਕ ਕੀ ਜੈ ਬੋਲੋ। ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੀ, ਪਰ ਅਸੀਂ ਤੁਹਾਡੇ ਕੋਲ ਮੂਵੀਆਂ ਭੇਜਾਂਗੇ ਜੀ। ਜੋ ਇੱਥੇ ਹੋਇਆ, ਰੱਬ ਕਰੇ ਮਰੇ ਦੁਸ਼ਮਣ ਕਦੇ ਨਾ ਸ਼ੁਕਰ ਕਰੀਏ, ਇੱਕ ਦਿਨ ਸੱਜਣਾ ਵੀ ਮਰ ਜਾਵਣਾ ਹੈ।
Waheguru.
ਇੰਨਾ ਦੁੱਖ ਹੋਇਆ ਜੋ ਮੇਰੇ ਕੋਲ ਬਿਆਨ ਨਹੀਂ ਹੋ ਰਿਹਾ, ਮੇਰਾ ਮਨ ਬਹੁਤ ਭਰਿਆ ਹੋਇਆ ਜੀ। ਮੈਂ ਲੰਗਰ ਵਾਲੇ Baba ਜੀ ਨੂੰ ਹੁਣ ਵੀ ਕਿਹਾ, ਉੱਥੇ ਵੀ ਕੱਲ੍ਹ ਮੈਂ ਲੋਕਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਉਹਨਾਂ ਜੀ ਕਿਸੇ ਤਰੀਕੇ ਨਾਲ ਉਹਨਾਂ ਕਿਹਾ ਸਾਨੂੰ ਪੋਲੀਥੀਨ ਦੇ ਕੱਪੜੇ ਤੇ ਉੱਤੇ ਚਾਹੀਦੇ ਨੇ, ਤਰਪਾਲਾਂ ਚਾਹੀਦੀਆਂ ਨੇ। ਅਸੀਂ ਕਿਹਾ ਅਸੀਂ ਉਹ ਵੀ ਕੋਈ ਦੋ ਚਾਰ ਟਰੱਕ ਭਰ ਕੇ ਭੇਜਾਂਗੇ। ਝੋਂਪੜੀਆਂ ਵਿਚਾਰੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਵੇਂ ਕਿਤੇ ਟਿੱਬੇ ਦੇ ਉੱਤੇ ਕੋਈ ਮਰੀ ਲਾਸ਼ ਹੋਵੇ, ਉਸ ਲਾਸ਼ ਦੇ ਉੱਤੇ ਬੈਠੇ ਕੋਈ ਬਿੱਜੂ ਕਿਸੇ ਲਾਸ਼ ਨੂੰ ਖਾ ਰਿਹਾ ਹੋਵੇ। ਇੱਥੇ ਜਿਹੜੇ ਘਰ ਸਨ ਖੰਡਰ ਬਣ ਗਏ ਨੇ, ਬੜੇ ਬੜੇ ਘਰ ਢਹਿ ਗਏ, ਢਹਿ ਢੇਰੀ ਹੋ ਗਏ ਨੇ, ਪੱਕੇ ਮਕਾਨ ਵੀ ਢੱਠੇ ਨੇ, ਕੋਈ ਸ਼ੱਕ ਨਹੀਂ। ਉੱਥੇ ਫਿਰ ਵੇਖਣ ਵਾਲੀ ਗੱਲ ਹੈ ਕਿ ਕੋਈ ਇਕੱਲਾ ਬੱਚਾ ਬੈਠਾ ਹੈ ਜੀ, ਕੋਈ ਇਕੱਲੀ ਔਰਤ ਬੈਠੀ ਹੈ ਜੀ, ਪਤਾ ਨਹੀਂ ਕਿਵੇਂ ਬਚ ਗਿਆ ਸੀ। ਉਹਨਾਂ ਪੁੱਛਿਆ ਵੀ ਤੁਸੀਂ ਕਿਵੇਂ ਬਚੇ? ਉਹ ਬੱਚੇ ਨੇ ਦੱਸਿਆ ਵੀ ਮੇਰੀ ਮਾਂ ਮੈਨੂੰ ਗੋਦੀ 'ਚ ਲੈ ਕੇ ਬੈਠੀ ਸੀ ਦਰਖਤ 'ਤੇ, ਤੂਫਾਨ ਦਾ ਇੰਨਾ ਜ਼ੋਰ ਸੀ ਕਿ ਉਹ ਮੇਰੀ ਮਾਂ ਪਾਣੀ 'ਚ ਰੁੜ ਗਈ, ਮੈਂ ਉੱਤੇ 5 ਦਿਨ ਭੁੱਖਾ ਰਿਹਾ। ਕਿਵੇਂ ਵਿਚਾਰਾ ਰਿਹਾ, ਕੀ ਖਾਣ ਖਾਧਾ ਹੋਊਗਾ, ਕੀ ਪੀਤਾ ਹੋਊਗਾ। ਇਸੇ ਤਰ੍ਹਾਂ ਕਈ ਬੀਬੀਆਂ ਨੂੰ, ਖੈਰ ਮੈਂ ਬਹੁਤ ਦੂਰ ਨਹੀਂ ਜਾਂਦਾ ਜੀ। ਇਹ Guru ਨਾਨਕ ਕਿਰਪਾ ਕਰੇ, ਇਹ Guru ਨਾਨਕ Sahib ਦਾ ਕੂਕਰ, ਅਸੀਂ ਇਸੇ ਤਰ੍ਹਾਂ ਹੀ Sikh ਜਗਤ ਦੀ ਬਸ ਜੀ ਸੇਵਾ ਹੀ ਚਾਹੀਦੀ ਹੈ ਜੀ। ਬਾਕੀ ਲੋਕਾਂ ਦੇ ਮਨਾਂ ਤੇ ਇਹ ਛਾਪ ਕਹਿੰਦੇ ਨੇ ਮਿਟ ਨਹੀਂ ਸਕਦੀ। ਕਹਿੰਦੇ ਅਖਬਾਰਾਂ 'ਚ ਸੁਣਿਆ ਸੀ ਪੰਜਾਬ ਮੇਂ ਉਗਰਵਾਦ ਹੈ, ਪੰਜਾਬ ਮੇਂ ਅੱਤਵਾਦ ਹੈ। ਹੈਲੋ, ਕਹਿੰਦੇ ਅੱਜ ਸਾਨੂੰ आज हमें पता लगा कि ना तो ये उग्रवाद था ना ਅੱਤਵਾਦ था, ये तो सचवाद था। ये वो इंसान है जो सच की बात करने वाले हैं और इन लोगों ने ये सच कर दिया है कि जो Sikh है वो अपने हक के लिए नहीं जीता, औरों को भी हक देता है, अपनी जिंदगी नहीं बचाता, औरों को भी जीवन देता है। ਇਹ ਗੱਲ ਬੜੀ ਸਾਹਮਣੇ ਆਈ ਉੱਭਰ ਕੇ ਜੀ। ਕੱਲ੍ਹ ਜੇ ਤੁਰੇ ਤੇ ਕਹਿੰਦੇ ਆਪ ਕਬ ਆਓਗੇ? ਅਸੀਂ ਕਿਹਾ ਜੀ ਹਮੇਸ਼ਾ ਤੁਹਾਡੇ ਨਾਲ ਆ ਜੀ। ਤੇ ਇਹ ਪ੍ਰੋਗਰਾਮ ਸੀ ਜੀ।